ਦੋ ਤਿੰਨ ਦਿਨ ਹੋਏ, ਇੱਕ ਥਾਂ ਤੇ ਸੁਲਤਾਨਪੁਰ ਲੋਧੀ ਦੇ ਨੇੜੇ ਗ੍ਰੰਥੀ ਸਿੰਘ ਹੈ ਉੱਥੇ, ਤੇ ਉਹਦਾ ਬੱਚਾ ਅਜੇ ਸਾਰਾ ਪੰਜ ਛੇ ਸਾਲ ਦੀ ਉਹਦੀ ਉਮਰ ਹੋਣੀ ਹੈ। ਮੈਨੂੰ ਕਹਿੰਦਾ ਇਹਨੇ ਪਾਠ ਸੁਣਾਉਣਾ। ਮੈਂ ਸੋਚਿਆ ਵੀ ਜਪਜੀ ਸਾਹਿਬ ਦਾ ਸੁਣਾਏਗਾ ਜਾਂ ਮੂਲ ਮੰਤਰ ਸੁਣਾਉਣਾ। ਉਹ ਸਾਧ ਸੰਗਤ ਜੀ ਚੌਂਕੜਾ ਲਾ ਕੇ ਅੱਗੇ ਬਹਿ ਗਿਆ ਤੇ ਜਿਹੜਾ ਪਹਿਲਾ ਰਾਗ ਹੈ ਨਾ ਸ੍ਰੀ ਰਾਗ ਦਾ, ਮੋਤੀ ਤਾਂ ਮੰਦਰ ਊਸਰੈ ਰਤਨੀ ਤਾਂ ਹੋਏ ਜੜਾਉ ਤੋਂ ਸ਼ੁਰੂ ਕਰਕੇ ਉਹਨੇ ਘੱਟੋ ਘੱਟ ਮੂੰਹ ਜ਼ਬਾਨੀ ਬਾਰਾਂ ਤੇਰਾਂ ਸ਼ਬਦ ਮੈਨੂੰ ਮੂੰਹ ਜ਼ਬਾਨੀ ਸੁਣਾਏ। ਅਜੇ ਪੰਜ ਛੇ ਸਾਲ ਦਾ ਬੱਚਾ ਉਹ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਰਾਗ ਸ੍ਰੀ ਰਾਗ ਮਹੱਲਾ ਪਹਿਲਾ ਘਰ ਪਹਿਲਾ। ਮੋਤੀ ਤਾ ਮੰਦਰ ਊਸਰੈ ਰਤਨੀ ਤਾ ਹੋਇ ਜੜਾਉ। ਕਸਤੂਰ ਕੁੰਕੂ ਅਗਰ ਚੰਦਨ ਲੀਪ ਆਵੈ ਚਾਉ। ਮਤ ਦੇਖ ਭੂਲਾ ਵੀਸਰੈ ਤੇਰਾ ਚਿਤ ਨ ਆਵੈ ਨਾਉ। ਹਰਿ ਬਿਨ ਜੀਉ ਜਲ ਬਲ ਜਾਉ। ਮੈਂ ਆਪਣਾ ਗੁਰ ਪੂਛ ਦੇਖਿਆ ਅਵਰ ਨਾਹੀ ਥਾਉ। ਰਹਾਉ। ਧਰਤੀ ਤਾ ਹੀਰੇ ਲਾਲ ਜੜਤੀ ਪਲਕ ਲਾਲ ਜੜਾਉ। ਮੋਹਣੀ ਮੁਖਮਣੀ ਸੋਹੈ ਕਰੇ ਰੰਗ ਪਸਾਉ। ਮਤ ਦੇਖ ਭੂਲਾ ਵੀਸਰੈ ਤੇਰਾ ਚਿਤ ਨ ਆਵੈ ਨਾਉ। ਸਿਧ ਹੋਆ ਸਿਧ ਲਾਈ ਰਿਦਿਆ ਖਾਉ। ਗੁਪਤ ਪ੍ਰਗਟ ਹੋਏ ਵੈਸਾ ਲੋਕ ਰਾਖੈ ਪਾਉ। ਮਤ ਦੇਖ ਭੂਲਾ ਵੀਸਰੈ ਤੇਰਾ ਚਿਤ ਨ ਆਵੈ ਨਾਉ। ਸੁਲਤਾਨ ਹੋਆ ਮੇਰੇ ਲਸਕਰ ਤਖਤ ਰਾਖਾ ਪਾਉ। ਹੁਕਮ ਹਾਸਲ ਕਰੀ ਬੈਠਾ ਨਾਨਕਾ ਸਭ ਪਾਉ। ਮਤ ਦੇਖ ਭੂਲਾ ਵੀਸਰੈ ਤੇਰਾ ਚਿਤ ਨ ਆਵੈ ਨਾਉ। ਸ੍ਰੀ ਰਾਗ ਮਹੱਲਾ ਪਹਿਲਾ। ਕੋਟ ਕੋਟੀ ਮੇਰੀ ਆਲਜਾ ਪਵਨ ਪੀਅਨ ਪਿਆਉ। ਚੰਦ ਸੂਰਜ ਦੋਇ ਗੁਫੈ ਨਾ ਦੇਖਾ ਸੁਪਨੈ ਸੌਣ ਨਾ ਥਾਉ। ਭੀ ਤੇਰੀ ਕੀਮਤ ਨਾ ਪਵੈ ਹਉ ਕੇਵਡ ਆਖਾਂ ਨਾਉ। ਸਾਚਾ ਨਿਰੰਕਾਰ ਨਿਰਥਾਇ ਸੁਣ ਸੁਣ ਆਖਣ ਆਖਣਾ ਜੇ ਭਾਵੈ ਕਰੇ ਤਮਾਇ। ਰਹਾਉ। ਕੁਸਾ ਕੱਟੀਆ ਵਾਰ ਵਾਰ ਪੀਸਣ ਪੀਸਾ ਪਾਇ। ਅੱਗੀ ਸੇਤੀ ਜਾਲੀਆ ਭਸਮ ਸੇਤੀ ਰਲ ਜਾਉ। ਭੀ ਤੇਰੀ ਕੀਮਤ ਨਾ ਪਵੈ ਹਉ ਕੇਵਡ ਆਖਾਂ ਨਾਉ। ਪੰਖੀ ਹੋਇ ਕੈ ਜੇ ਭਵਾ ਸਹਿ ਸਮਾਨੀ ਜਾਉ। ਨਦਰੀ ਕਿਸੈ ਨਾ ਆਵਊ ਨਾ ਕਿਛ ਪੀਆ ਨਾ ਖਾਉ। ਭੀ ਤੇਰੀ ਕੀਮਤ ਨਾ ਪਵੈ ਹਉ ਕੇਵਡ ਆਖਾਂ ਨਾਉ। ਨਾਨਕ ਕਾਗਦ ਲੱਖ ਮਣਾ ਪੜ ਪੜ ਕੀਚੈ ਪਾਉ। ਮਸਤੂ ਤੋਟ ਨਾ ਆਵਈ ਲੇਖਣ ਪੌਣ ਚਲਾਉ। ਸ੍ਰੀ ਰਾਗ ਮਹੱਲਾ ਪਹਿਲਾ। ਲੇਖੈ ਬੋਲਣ ਬੋਲਣਾ ਲੇਖੈ ਖਾਣਾ ਖਾਉ। ਲੇਖੈ ਵਾਟ ਚਲਾਈਆ ਲੇਖੈ ਸੁਣ ਵੇਖਾਉ। ਲੇਖੈ ਸਾਹ ਲਵਾਈਆ ਪੜੇ ਕਿ ਪੁੱਛਣ ਜਾਉ। ਬਾਬਾ ਮਾਇਆ ਰਚਨਾ ਧੋਹ ਅੰਧੈ ਨਾ ਵਿਸਾਰਿਆ ਨਾ ਤਿਸ ਇਹ ਨੋਹ। ਰਹਾਉ। ਜੀਵਨ ਮਰਣਾ ਜਾਇ ਕੈ ਏਥੈ ਖਾਜੈ ਘਾਲ। ਜਿਥੈ ਮੈਂ ਸਮਝਾਈਐ ਤਿਥੈ ਕੋਇ ਨਾ ਚੱਲਿਓ ਨਾਲ। ਰੋਵਣ ਵਾਲੇ ਜੇਤੜੇ ਸਭ ਬੰਨਹਿ ਪੰਡ ਪਰਾਲ। ਸਭ ਕੋ ਆਖੈ ਬਹੁਤ ਬਹੁਤ ਘਟ ਨਾ ਆਖੈ ਕੋਇ। ਕੀਮਤ ਕਿਨੈ ਨਾ ਪਾਈਐ ਕਹੈ ਨਾ ਵੱਡਾ ਹੋਇ। ਸਾਚਾ ਸਾਹਿਬ ਏਕ ਤੂੰ ਹੋਰ ਜੀਆ ਕੇਤੇ ਲੋਇ। ਨੀਚਾ ਅੰਦਰ ਨੀਚ ਜਾਤ ਨੀਚੀ ਹੁਆ ਤੇ ਨੀਚ। ਨਾਨਕ ਤਿਨ ਕੈ ਸੰਗ ਸਾਥ ਵੱਡਿਆ ਸਿਉ ਕਿਆ ਰੀਸ। ਜਿਥੈ ਨੀਚ ਸਮਾਲੀਐ ਤਿਥੈ ਨਦਰ ਤੇਰੀ ਬਖਸ਼ੀਸ। ਸ੍ਰੀ ਰਾਗ ਮਹੱਲਾ ਪਹਿਲਾ। ਲਬ ਕੁੱਤਾ ਕੂੜ ਚੂਹੜਾ ਠ ਖਾਧਾ ਮੁਰਦਾਰ। ਪਲ ਨਿੰਦਾ ਪਰਮਲ ਮੁਖ।